ਜਿਹਦੇ ਸਾਡਾ ਕੈਂਡੀਡੇਟ ਸੀ ਪਾਲਾ ਸਿੰਘ ਜੇਈ ਰਿਟਾਇਰ, 100 ਕੁਛ ਵੋਟਾਂ ਤੇ ਜਿੱਤਦਾ ਸੀਗਾ, ਲੇਕਿਨ ਪ੍ਰਸ਼ਾਸਨ ਨੇ ਸਰਕਾਰ ਦੇ ਦਬਾਅ ਥੱਲੇ ਆ ਕੇ ਪਹਿਲਾਂ ਤਾਂ 3 ਘੰਟੇ ਡਿਕਲੇਅਰ ਹੀ ਨਹੀਂ ਕੀਤਾ ਵੀ ਜਿੱਤਦਾ ਕੌਣ ਹੈ। ਫਿਰ ਜਦੋਂ ਉੱਤੋਂ ਕਿਤੋਂ ਇਹਨਾਂ ਨੂੰ ਕੋਈ ਝੰਡੀ ਆਈ, ਉਸ ਤੋਂ ਬਾਅਦ 750 ਵੋਟ ਇਹਨਾਂ ਨੇ ਵਧਾ ਕੇ ਤੇ ਆਮ ਪਾਰਟੀ ਦਾ ਕੈਂਡੀਡੇਟ ਜਿਹੜਾ ਡਿਕਲੇਅਰ ਕਰਤਾ। ਇਹ ਧੱਕੇਸ਼ਾਹੀ ਜਿਹੜੀ ਬਹੁਤ ਜ਼ਿਆਦਾ ਸਰਕਾਰ ਕਰ ਰਹੀ ਹੈ, ਇਹ ਦਰਅਸਲ ਇਹ ਆਪਣੇ ਗਲਤ ਹਰਕਤਾਂ ਤੇ ਆ ਗਏ ਹੈ, ਕੋਸੀ ਹਰਕਤਾਂ ਤੇ ਆ ਗਏ ਹੈ ਕਿ ਰਿਜ਼ਲਟ 3-3 ਘੰਟੇ ਰਿਜ਼ਲਟ ਹੀ ਨਹੀਂ ਦੇ ਰਹੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਹੋਰ ਕਿਸੇ ਪਾਰਟੀ ਦਾ ਜਿੱਤ ਜਾਂਦਾ, ਉਹਨੂੰ ਛੇਤੀ ਕਿਤੇ ਸਪੀਕਰ ਤੇ ਵੀ ਡਿਕਲੇਅਰ ਨਹੀਂ ਕਰਦੇ, ਤੇ ਜਦੋਂ ਆਮ ਪਾਰਟੀ ਦਾ ਆ ਜਾਵੇ ਤੇ ਨਾਲ ਹੀ ਉਹਨੂੰ ਡਿਕਲੇਅਰ ਕਰ ਦਿੰਦੇ ਆ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਜਿਹੜਾ ਧੱਕੇਸ਼ਾਹੀ ਕਰ ਰਹੇ ਹੋ ਸਰਕਾਰ ਦੇ ਸਿਰ ਤੇ ਤੇ ਸਰਕਾਰ ਦੇ ਆਖੇ, ਇਹ ਧੱਕੇਸ਼ਾਹੀ ਬੰਦ ਹੋਣੀ ਚਾਹੀਦੀ ਹੈ ਤੇ ਸਾਡੀ ਜੋਧਪੁਰ ਜ਼ੋਨ ਦੀ ਜਿਹੜੀ ਰੀਚੈਕਿੰਗ ਜਿਹੜੀ ਦੁਬਾਰਾ ਇਹ ਕਰਾਉਣੀ ਚਾਹੀਦੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਆਪਣੀ ਇਹ ਰੀਚੈਕਿੰਗ ਨਹੀਂ ਕਰਦੇ ਤੇ ਆਪਾਂ ਕਾਨੂੰਨੀ ਤੌਰ ਤੇ ਜਾ ਕੇ ਇਹ ਸਾਰਾ ਕੁਝ ਕੇਸ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।